ਕਿਉਂਕਿ ਮੇਰੇ ਘਰ ਵਾਲਿਆਂ ਨੇ ਵੀ ਸ਼ੁਰੂ 'ਚ ਕਿਹਾ ਸੀ ਵੀ ਤੂੰ ਜਵਾਕਾਂ ਨੂੰ ਉੱਥੇ ਛੱਡ ਦੇ, ਜਵਾਕਾਂ ਨੂੰ ਆਪਾਂ ਨਾਭੇ ਛੱਡੇ ਆਉਂਦੇ ਆ ਤੇਰੇ ਸਹੁਰਿਆਂ ਕੋਲੇ, ਵੀ ਤੇਰਾ ਦੂਸਰਾ ਵਿਆਹ ਕਰ ਦਿੰਨੇ ਆ। ਮੈਂ ਇੱਕੋ ਹੀ ਗੱਲ ਮੇਰੇ ਫਾਦਰ ਸਾਹਿਬ ਨੂੰ ਕਹੀ ਸੀ ਵੀ ਬਾਪੂ, ਇੱਕ ਵਿਆਹ ਹੋ ਗਿਆ, ਠੀਕ ਆ, ਜੋ ਹੋ ਗਿਆ ਮੈਨੂੰ ਨਹੀਂ ਪਤਾ ਚੰਗਾ ਹੋਇਆ ਕਿ ਮਾੜਾ ਹੋਇਆ, ਪਰ ਮੈਂ ਦੂਸਰਾ ਵਿਆਹ ਨਹੀਂ ਕਰਾਉਣਾ। ਜੇ ਮੇਰੀ ਕੋਈ ਸ਼ਿਕਾਇਤ ਆਊਗੀ ਭਾਵੇਂ ਮੈਨੂੰ ਵੱਢ ਦਿਓ, ਵੀ ਮੈਂ ਮੇਰੇ ਬੱਚਿਆਂ ਨੂੰ ਨਹੀਂ ਛੱਡ ਸਕਦੀ। ਤੁਸੀਂ ਆਉਣਾ ਆਓ, ਮੇਰੀ ਮਦਦ ਕਰਨੀ ਆ ਕਰੋ, ਨਹੀਂ ਕਰਨੀ ਨਾ ਕਰੋ। ਮੈਂ ਲੋਕਾਂ ਦੇ ਘਰਾਂ 'ਚ ਕੰਮ ਕਰਕੇ, ਦਿਹਾੜੀ ਮਜ਼ਦੂਰੀ ਕਰਕੇ ਆਪਣੇ ਬੱਚਿਆਂ ਨੂੰ ਪਾਲ ਲੂੰਗੀ, ਪਰ ਮੈਂ ਇਹਨਾਂ ਨੂੰ ਛੱਡ ਨਹੀਂ ਸਕਦੀ। ਨਾ ਹੀ ਮੈਨੂੰ ਦੂਜਾ ਵਿਆਹ ਕਰਾਉਣ ਦੀ ਕੋਈ ਐਡੀ ਕੋਈ ਮੈਨੂੰ ਚਾਅ ਹੈਗਾ ਵੀ ਮੈਂ ਦੂਸਰਾ ਵਿਆਹ ਕਰਵਾ ਲਾਂ। ਮੈਂ ਖੁਦ ਕਮਾ ਕੇ ਖਾ ਸਕਦੀ ਹਾਂ, ਕੋਈ ਗੱਲ ਨਹੀਂ, ਮੈਂ ਖਾ ਲੂੰਗੀ। ਮੈਨੂੰ ਉਦੋਂ ਤੱਕ ਪਤਾ ਵੀ ਨਹੀਂ ਸੀ ਵੀ ਮੈਂ ਪੜ੍ਹੂੰਗੀ ਕਿ ਵੀ ਮੈਂ ਦੁਬਾਰਾ ਪੜ੍ਹ ਸਟੱਡੀ ਸ਼ੁਰੂ ਕਰ ਦੂੰਗੀ। ਮੈਨੂੰ ਉਦੋਂ ਇੱਦਾਂ ਹੀ ਸੀ ਕਿ ਮੈਂ ਕੋਈ ਨਾ, ਮੈਂ ਦਿਹਾੜੀ ਮਜ਼ਦੂਰੀ ਕਰਕੇ ਮੈਂ ਆਪਣੇ ਦੋ ਬੱਚਿਆਂ ਦਾ ਪੇਟ ਪਾਲ ਸਕਦੀ ਹਾਂ, ਪਰ ਮੈਂ ਇਹਨਾਂ ਨੂੰ ਛੱਡ ਨਹੀਂ ਸਕਦੀ। ਮੈਂ ਉਹ ਕਹਿ ਰਹੇ ਸੀ ਕਿ ਵੀ ਦੂਸਰਾ ਵਿਆਹ ਤੇਰਾ ਕਰ ਦਿੰਦੇ ਆ, ਵੀ ਇੱਦਾਂ ਤਾਂ ਜ਼ਿੰਦਗੀ ਨਹੀਂ ਲੰਘਣੀ। ਫਾਦਰ ਸਾਹਿਬ ਤਾਂ ਨੌਕਰੀ ਤੋਂ ਬਾਅਦ ਵੀ ਕਹਿੰਦੇ ਸੀ, ਪੁੱਤ ਕੋਈ ਦੇਖ ਲਾ, ਕੋਈ ਕੀ ਪਤਾ ਵੀ ਹੁਣ ਤੂੰ ਜੁਆਇਨ ਕਰ ਲਿਆ, ਵੀ ਕੋਈ ਨਾ ਕੋਈ ਇੱਦਾਂ ਦਾ ਹੁੰਦਾ ਇਨਸਾਨ ਤੇਰੀ ਲਾਈਫ 'ਚ। ਮੈਂ ਕਿਹਾ ਬਸ ਬਾਪੂ ਜੀ, ਥੋੜ੍ਹਾ ਮਜ਼ਾਕੀਆ ਟਾਈਪ ਸੀਗੇ। ਮੈਂ ਕਿਹਾ ਨਹੀਂ ਬਸ ਹੁਣ ਨਹੀਂ। ਹੁਣ ਵੀ ਭਰਤੀ ਹੋਣ ਤੋਂ ਬਾਅਦ ਵੀ ਮੈਨੂੰ ਪੁੱਛਿਆ, ਮੇਰੇ ਫਾਦਰ ਸਾਹਿਬ ਥੋੜ੍ਹੇ ਜਿਹੇ ਫਰੈਂਕ ਜਿਹੇ ਸੀਗੇ, ਹੈਗੇ ਅਨਪੜ੍ਹ ਸੀਗੇ, ਸਕੂਲ 'ਚ ਨੌਕਰੀ ਕਰਨ ਕਰਨ ਕਰਕੇ ਥੋੜ੍ਹੇ ਜਿਹੇ ਮਤਲਬ ਕਿ ਉਹ ਸਮਝਦੇ ਸੀ ਵੀ ਬੱਚੇ ਨੂੰ ਹੁਣ ਕਿਸ ਚੀਜ਼ ਦੀ ਜ਼ਰੂਰਤ ਹੈਗੀ ਆ। ਅਤੇ ਮੈਨੂੰ ਕਹਿੰਦੇ ਹੁੰਦੇ ਸੀ, ਪੁੱਤ ਹੁਣ ਤੂੰ ਸਿਆਣੀ ਆ, ਤੂੰ ਦੇਖ ਲਾ, ਮੁੰਡੇ ਨੇ ਵਿਆਹਿਆ ਜਾਣਾ ਗਾ, ਮੁੰਡੇ ਨੂੰ ਬਹੂ ਮਿਲ ਜਾਣੀ ਆ, ਕੁੜੀ ਨੂੰ ਵਿਆਹੀ ਜਾਣੀ ਆ, ਕੁੜੀ ਨੂੰ ਘਰ ਵਾਲਾ ਮਿਲ ਜਾਣਾ, ਤੇਰਾ ਕੋਈ ਨਹੀਂ ਹੈਗਾ, ਅਸੀਂ ਵੀ ਨਹੀਂ ਬੈਠੇ ਰਹਿਣਾ। ਪਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਹੁਣ ਵੀ ਨਹੀਂ। ਮੈਂ ਕਿਹਾ ਹੁਣ ਤੁਸੀਂ ਮੇਰੀ ਫੈਮਿਲੀ ਹੋ, ਮੈਂ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਬਸ।
ਅੱਛਾ, ਤੁਸੀਂ ਦੱਸਦੇ ਹੋ ਕਿ ਜਦੋਂ ਤੁਸੀਂ ਦੁਬਾਰਾ ਸੋਚਦੇ ਹੋ ਕਿ ਮੈਂ ਪੜ੍ਹਾਈ ਸ਼ੁਰੂ ਕਰਨੀ ਹੈ ਨਾ, ਉਦੋਂ ਲੋਕਾਂ ਨੇ ਟੀਚਰਾਂ ਵੀ ਬਹੁਤ ਕੀਤੀਆਂ।
ਹਾਂਜੀ ਬਿਲਕੁਲ, ਬਹੁਤ ਟੀਚਰਾਂ ਕੀਤੀਆਂ। ਕਹਿੰਦੇ ਹੁਣ ਤੂੰ ਬੁੱਢੇ ਵੇਲੇ ਪੜ੍ਹੇਂਗੀ? ਉਦੋਂ ਮੇਰੀ ਉਮਰ ਸਾਰੀ ਬਾਈ ਜਾਂ ਤੇਈ ਸਾਲਾਂ ਦੀ ਹੋਊ, ਤੇਈਵਾਂ ਸਾਲ ਕੰਟੀਨਿਊ ਹੋਊਗਾ। ਕਹਿੰਦੇ ਵੀ ਹੁਣ ਤੂੰ ਬੁੱਢੇ ਵੇਲੇ ਪੜ੍ਹੇਂਗੀ? ਮੈਂ ਕਿਹਾ ਵੀ ਮੈਂ ਸੋਚ ਲਿਆ ਸੀ ਵੀ ਮੈਂ ਪੜ੍ਹਨਾ ਹੀ ਆ, ਵੀ ਹੋਰ ਕੋਈ ਰਸਤਾ ਨਹੀਂ ਆ, ਜੇ ਮਤਲਬ ਕਿ ਕੁਛ ਬਣਨਾ ਤਾਂ ਪੜ੍ਹਨਾ ਪੈਣਾ ਵਾ। ਅਤੇ ਮੈਂ ਪੜ੍ਹਾਈ ਸ਼ੁਰੂ ਕਰਤੀ ਹੈ। ਅਤੇ ਲੋਕ ਬਹੁਤ ਹੱਸ ਰਹੇ, ਮਜ਼ਾਕ ਬਣਾ ਰਹੇ ਸੀਗੇ। ਮੇਰੇ ਭੈਣ ਨੂੰ, ਮੇਰੇ ਜੀਜਾ ਜੀ ਨੂੰ ਕਹਿੰਦੇ ਸੀ, ਲੈ ਇਹ ਹੁਣ ਪੜ੍ਹਨ ਲੱਗੀ ਹੈ, ਇਹ ਇਹ ਹੁਣ ਇੰਨੇ ਘਰਾਂ ਦੇ ਵਿੱਚ ਕੰਮ ਕਰਕੇ, ਜਿਹੜੇ ਬੱਚੇ ਸਾਰਾ ਦਿਨ ਫਰੀ ਬੈਠ ਬੈਠ ਕੇ ਪੜ੍ਹਦੇ ਆ, ਜਿਨ੍ਹਾਂ ਦੀਆਂ ਮਾਵਾਂ ਉਹਨਾਂ ਨੂੰ ਮੰਜੇ 'ਤੇ ਰੋਟੀ ਦਿੰਦੀਆਂ ਨੇ, ਮੰਜੇ 'ਤੇ ਦੁੱਧ ਫੜਾਉਂਦੀਆਂ ਨੇ, ਉਹ ਤਾਂ ਫੇਲ ਹੋਈ ਜਾਂਦੇ ਆ, ਇਹ ਕਿੱਥੋਂ ਪੜ੍ਹ ਲੂਗੀ? ਇੰਨੇ ਘਰਾਂ ਦੇ ਵਿੱਚ ਕੰਮ ਕਰਨ ਵਾਲੀ ਕਿੱਥੋਂ ਪੜ੍ਹ ਲੂਗੀ ਇਹ? ਮੇਰੀ ਭੈਣ ਨੇ ਮੈਨੂੰ ਕਹਿਣਾ, ਮੇਰੇ ਜੀਜੇ ਨੇ ਮੈਨੂੰ ਤਾਂ ਕਦੇ ਸਿੱਧਾ ਨਹੀਂ ਕਿਹਾ ਸੀ, ਪਰ ਮੇਰੀ ਭੈਣ ਨੂੰ ਜ਼ਰੂਰ ਕਹਿੰਦਾ ਹੁੰਦਾ ਸੀ। ਅਤੇ ਉਹ ਵੀਰਾ ਵੀ ਕਹਿੰਦਾ ਸੀ ਵੀ ਜਦੋਂ ਮੈਂ ਉਹਨੂੰ ਸਵਾਲ ਉਹਨਾਂ ਨੂੰ ਸਵਾਲ ਕੱਢ ਕੇ ਦਿਖਾਇਆ ਸੀ ਨਾ ਪਹਿਲਾਂ ਹੀ, ਉਸ ਦਿਨ ਉਹਨੇ ਮੈਨੂੰ ਕਹਿ ਤਾ ਸੀਗਾ ਵੀ ਮੈਂ ਤੈਨੂੰ ਟਿਊਸ਼ਨ ਪੜ੍ਹਾਊਂਗਾ ਪੂਰਾ ਵਧੀਆ ਵੀ, ਪਰ ਆਪਾਂ ਲੋਕਾਂ ਦੇ ਮੂੰਹ ਬੰਦ ਕਰਨੇ ਆ। ਮੈਂ ਕਿਹਾ ਕੋਈ ਨਾ ਬ੍ਰਦਰ। ਜਦੋਂ ਫਿਰ ਮੇਰਾ ਰਿਜ਼ਲਟ ਆਇਆ, ਫਿਰ ਵੀਰਾ ਬਹੁਤ ਖੁਸ਼ ਹੋਇਆ। ਅਤੇ ਉੱਥੇ ਵੀ ਵੈਸੇ ਟੀਚਰ ਜਾਣਦੇ ਸੀ, ਜਿੱਥੇ ਮੈਂ ਮਤਲਬ ਕਿ ਪੇਪਰ ਦੇਣ ਜਾਂਦੀ ਸੀ, ਉੱਥੇ ਵੀ ਸਾਰੇ ਪੁੱਛਿਆ ਕਰਨ ਆ ਕੇ, Naresh Kumari ਕੌਣ ਆ? ਮੈਂ ਕਿਹਾ ਜੀ ਮੈਂ। ਅੱਛਾ, ਪੇਪਰ ਆਉਂਦਾ?
ਮੈਂ ਕਿਹਾ ਹਾਂਜੀ, ਮੈਨੂੰ ਤਾਂ ਸਾਰਾ ਆਉਂਦਾ, ਮੈਂ ਪੜ੍ਹ ਲਿਆ ਕਰਾਂ। ਹਾਂਜੀ, ਮੈਨੂੰ ਤਾਂ ਆਉਂਦਾ। ਹਾਂਜੀ, ਉੱਥੇ ਕਿਹਾ ਕਰਨ ਉਹ ਐਵੇਂ ਹੀ ਕਹੀ ਜਾਂਦਾ ਵੀ ਮੇਰੀ ਭੈਣ ਦਾ ਧਿਆਨ ਰੱਖਿਓ ਤੁਸੀਂ, ਕਿਉਂਕਿ ਉਹਨਾਂ ਦੇ ਨੌਨ ਹੋਣਗੇ, ਜਾਣਕਾਰ ਹੋਣਗੇ। ਕਹਿ ਉਹ ਮੈਨੂੰ ਹਰ ਜਿਹੜਾ ਵੀ ਮੈਂ ਪੇਪਰ ਦੇਣ ਜਾਇਆ ਕਰਾਂ, ਮੈਨੂੰ ਪੁੱਛਣ ਆਇਆ ਕਰਨ, Naresh Kumari ਕੌਣ ਆ? ਮੈਂ ਕਿਹਾ ਜੀ ਮੈਂ ਆ। ਤੈਨੂੰ ਪੇਪਰ ਆਉਂਦਾ ਕੁੜੀਏ? ਮੈਂ ਕਿਹਾ ਹਾਂਜੀ, ਮੈਨੂੰ ਤਾਂ ਸਾਰਾ ਆਉਂਦਾ। ਕਹਿੰਦੇ ਤੇਰਾ ਭਰਾ ਊਂ ਹੀ ਟੈਨਸ਼ਨ ਲਈ ਜਾਂਦਾ। ਮੈਂ ਸੋਚਿਆ ਕਰਾਂ ਮੇਰਾ ਭਰਾ ਕੌਣ ਆ? ਫੇਰ ਮੇਰੇ ਦਿਮਾਗ 'ਚ ਆਇਆ ਵੀ ਵੀਰੇ ਨੇ ਇਹਨਾਂ ਨੂੰ ਕਿਹਾ ਹੋਣਾ ਵੀ ਕੁੜੀ ਦੀ ਮਾੜੀ ਮੋਟੀ ਵੀ ਹੈਲਪ ਕਰ ਦਿਓ, ਡਰਦਾ ਮਾਰਾ ਡਰਦਾ ਹੋਣਾ ਵਿਚਾਰਾ। ਪਰ ਜਿਸ ਦਿਨ ਮੇਰਾ ਰਿਜ਼ਲਟ ਆਇਆ ਜੀ, ਉਹ ਇੰਨਾ ਖੁਸ਼ ਹੋਇਆ। ਉਹ ਮੈਂ ਉਹਨੂੰ ਜਦੋਂ ਜਾ ਕੇ ਮਿਲੀ, ਕਹਿੰਦਾ ਰਾਣੀ ਤੂੰ ਸੱਚੀ ਲੋਕਾਂ ਦੇ ਮੂੰਹ 'ਤੇ ਚਪੇੜ ਮਾਰਤੀ ਹੈ। ਸਾਰੇ ਮੈਨੂੰ ਕਹਿੰਦੇ ਇੰਨਾ ਮਜ਼ਾਕ ਕਰਦੇ ਹੁੰਦੇ ਸੀ, ਕਹਿੰਦਾ ਤੂੰ ਪੜ੍ਹਾਉਣ ਲੱਗ ਗਿਆ, ਨਾਲ ਤੇਰੀ ਵੀ ਬੇਇੱਜ਼ਤੀ ਹੋ ਜਾਣੀ ਆ, ਵੀ ਹੁਣ ਇਹ ਤੋਂ ਕਿੱਥੇ ਪੜ੍ਹਿਆ ਜਾਣਾ ਗਾ, ਇਹਨੇ ਫੇਲ ਹੋ ਜਾਣਾ, ਵੀ ਤੂੰ ਵੀ ਬੇਇੱਜ਼ਤੀ ਕਰਾਏਂਗਾ ਆਪਣੀ। ਪਰ ਕਹਿੰਦਾ ਵਾਕਈ ਤੂੰ ਸੱਚੀ, ਤੂੰ ਅੱਜ ਮੈਨੂੰ ਬਹੁਤ ਪ੍ਰਾਊਡ ਫੀਲ ਕਰਾਇਆ, ਵੀ ਮੈਂ ਬਹੁਤ ਖੁਸ਼ ਹਾਂ ਵੀ ਮੈਂ ਸਹੀ ਡਿਸੀਜਨ ਲਿਆ, ਵੀ ਜਿਹੜਾ ਤੈਨੂੰ ਮੈਂ ਬਿਠਾ ਲਿਆ ਪੜ੍ਹਨ ਵਾਸਤੇ, ਵੀ ਮੇਰਾ ਮਨ ਨਹੀਂ ਸੀਗਾ, ਮੈਨੂੰ ਬੇਇੱਜ਼ਤੀ ਫੀਲ ਹੁੰਦੀ ਸੀ ਵੀ ਹਾਏ ਤੂੰ ਫੇਲ ਹੋ ਜਾਣਾ ਅਤੇ ਲੋਕਾਂ ਨੇ ਨਾਲ ਮੇਰੀਆਂ ਵੀ ਗੱਲਾਂ ਬਣਾਉਣੀਆਂ ਨੇ, ਕਿਉਂਕਿ ਤੇਰੀਆਂ ਤਾਂ ਬਣਾਉਂਦੇ ਹੀ ਸੀਗੇ ਵੀ ਲੈ ਹੁਣ ਇਹ ਬੁੱਢੇ ਵੇਲੇ ਪੜ੍ਹਨ ਲੱਗ ਗਈ, ਦੋ ਜਵਾਕਾਂ ਦੀ ਮਾਂ। ਦੋ ਜਵਾਕਾਂ ਦੀ ਮਾਂ ਨੂੰ ਤਾਂ ਮਤਲਬ ਕਿ ਐਂ ਸੋਚਦੇ ਸੀ ਵੀ ਪਤਾ ਨਹੀਂ ਇਹ ਕੁਛ ਕਰ ਹੀ ਨਹੀਂ ਸਕਦੀ ਹੈ। ਪਰ ਅੱਜ ਦੇਖ ਲਓ ਜੀ, ਇੱਕ ਸਰਕਾਰੀ ਨੌਕਰੀ ਨੂੰ ਰਿਜ਼ਾਈਨ ਦੇ ਕੇ ਮੈਂ ਦੂਸਰੀ ਨੌਕਰੀ ਕਰ ਰਹੀ ਹਾਂ। ਦੋ ਜਵਾਕਾਂ ਦੀ ਮਾਂ ਹੋਣ ਤੋਂ ਬਾਅਦ, ਹਸਬੈਂਡ ਦੇ ਛੱਡਣ ਤੋਂ ਬਾਅਦ, ਸਾਰਾ ਘਰ ਡਿਸਟਰੋਏ ਹੋਣ ਤੋਂ ਬਾਅਦ ਵੀ ਦੁਬਾਰਾ ਸਟੱਡੀ ਸ਼ੁਰੂ ਕਰਕੇ ਅਤੇ ਮਿਹਨਤ ਕਰੀ, ਅੱਠ ਸਾਲ ਦੀ ਇੰਨੀ ਸਖਤ ਮਿਹਨਤ ਕਰੀ ਹੈ। ਮੈਂ ਇਹ ਸਫ਼ਰ ਨਵੀਂ ਲਾਈਫ ਹੀ ਵਾਲਾ ਬੋਲ ਸਕਦੇ ਹਾਂ ਆਪਾਂ, ਪੜ੍ਹਾਈ ਤੋਂ ਲੈ ਕੇ ਭਰਤੀਆਂ ਤੋਂ ਲੈ ਕੇ। ਜਦੋਂ ਮੈਂ ਜੁਆਇਨ ਕਰਨਾ ਸੀ ਨਾ, ਮੇਰਾ ਮੈਡੀਕਲ ਹੋਇਆ Punjab home guard and civil defence ਦੇ ਵਿੱਚ। ਜਿਸ ਦਿਨ ਮੇਰਾ ਮੈਡੀਕਲ ਹੋਇਆ ਨਾ, ਮੈਡੀਕਲ ਹੋ ਕੇ ਜਿਹੜਾ ਮੈਨੂੰ ਫੋਰਮ ਮਿਲਿਆ ਮੈਡਮ, ਉਹ 'ਤੇ ਮੇਰੀ ਉਮਰ ਤੀਹ ਸਾਲ ਲਿਖੀ ਹੋਈ। ਜਦ ਮੈਂ ਦੇਖਿਆ, ਮੈਂ ਧਿਆਨ ਨਾਲ ਪੜ੍ਹਿਆ, ਜਦ ਮੈਂ ਉਹ ਤੀਹ ਸਾਲ ਏਜ ਲਿਖੀ ਹੋਈ ਪੜ੍ਹੀ ਨਾ, ਮੈਨੂੰ ਬੜਾ ਐਂ ਲੱਗਿਆ ਹਾਏ ਮੈਂ ਤੀਹ ਸਾਲ ਦੀ ਹੋ ਗਈ ਹਾਂ। ਮਤਲਬ ਕਿ ਬਾਈ ਸਾਲਾਂ ਤੋਂ ਲੈ ਕੇ ਕਦੋਂ ਮੈਂ ਤੀਹ ਸਾਲਾਂ ਦੀ ਹੋ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੈਨੂੰ ਨਹੀਂ ਪਤਾ ਲੱਗਦਾ ਸੀ ਵੀ ਕਦੋਂ ਦਿਨ ਚੜ੍ਹਦਾ, ਕਦੋਂ ਰਾਤ ਹੁੰਦੀ ਏ। ਬਸ ਮੈਂ ਇੰਨਾ ਕੁ ਬਸ ਮੈਂ ਬਿਜ਼ੀ ਕਰ ਲਿਆ ਸੀ ਆਪਣੇ ਆਪ ਨੂੰ ਵੀ ਬਸ ਮੈਂ ਕੁਛ ਨਾ ਕੁਛ ਬਣਨਾ। ਰਨਿੰਗ ਕਰਨੀ, ਦੋ ਦੋ ਕਿਲੋਮੀਟਰ ਸਵੇਰੇ ਉੱਠ ਕੇ ਰਨਿੰਗ ਕਰਕੇ ਆਉਣੀ। ਮੇਰੇ ਜੀਜਾ ਜੀ ਨੇ ਕਹਿਣਾ ਲੋਕ ਹੱਸਦੇ ਆ, ਇਹ ਬੁੱਢੇ ਵੇਲੇ ਹੁਣ ਲੋਅਰ ਟੀ ਸ਼ਰਟ ਪਾ ਕੇ ਭੱਜੀ ਫਿਰਦੀ ਆ, ਦੱਸ ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ। ਮੈਂ ਕਿਹਾ ਕੋਈ ਨਾ, ਕਹਿਣ ਦੇ, ਗਲਤ ਕੰਮ ਤਾਂ ਨਹੀਂ ਕਰਦੀ ਕਿਸੇ ਕੋ। ਮੈਂ ਪੰਜ ਵਜੇ ਉੱਠ ਕੇ ਸਵੇਰੇ ਭੱਜਣ ਜਾਂਦੀ ਹਾਂ, ਕੋਈ ਮੇਰੇ ਨਾਲ ਖੜ੍ਹਾ ਦੇਖਿਆ, ਮੇਰੇ ਨਾਲ ਕੋਈ ਗੱਲ ਕਰਦਾ ਦੇਖਿਆ? ਕੋਈ ਨਾ, ਰਨਿੰਗ ਤਾਂ ਮੈਂ ਕਰਨੀ ਆ। ਮੈਂ ਨਹੀਂ, ਮੈਂ ਕਿਹਾ ਜੁੱਤੀ ਦੀ ਨੋਕ 'ਤੇ ਆ ਸਾਰੀ ਦੁਨੀਆ, ਜਦ ਮੈਂ ਸਹੀ ਆ ਫਿਰ ਮੈਨੂੰ ਕੋਈ ਚੈਲੰਜ ਨਹੀਂ ਕਰ ਸਕਦਾ, ਤੂੰ ਟੈਨਸ਼ਨ ਨਾ ਲੈ, ਤੂੰ ਚੁੱਪ ਰਹਿ ਬਸ। ਕਹਿੰਦੀ ਤੇਰਾ ਜੀਜਾ ਬੋਲਦਾ ਮੈਨੂੰ ਕਿ ਦਸ ਪੰਜ ਵਜੇ ਉੱਠ ਕੇ ਭੱਜਣ ਚਲੀ ਜਾਂਦੀ ਆ, ਲੋਕੀ ਗੱਲਾਂ ਕਰਦੇ ਆ। ਮੈਂ ਕਿਹਾ ਕਰਨ ਦੋ, ਜਦੋਂ ਮੈਡਮ ਫਿਰ ਮੈਂ ਭਰਤੀ ਹੋਈ ਨਾ ਜਦੋਂ, ਕਿਉਂਕਿ ਮੈਂ ਰਨਿੰਗ ਕਰਕੇ ਆਉਂਦੀ ਹੁੰਦੀ ਸੀ, ਉੱਥੋਂ ਦੀ ਪੰਜ ਸੱਤ ਪਿੰਡਾਂ ਦੇ ਲੋਕ ਲੰਘਦੇ ਹੁੰਦੇ ਸੀ। ਘੱਟੋ ਘੱਟ ਮੈਂ ਦੋ ਕਿਲੋਮੀਟਰ ਜਾਣਾ ਤੇ ਦੋ ਕਿਲੋਮੀਟਰ ਆਉਣਾ, ਸਵੇਰੇ ਵੀ ਤੇ ਸ਼ਾਮ ਨੂੰ ਵੀ। ਤੇ ਜਦੋਂ ਮੈਂ ਭਰਤੀ ਹੋਈ ਨਾ, ਪੂਰੇ ਪੰਜ ਸੱਤ ਪਿੰਡਾਂ 'ਚ ਗੱਲਾਂ ਹੋਈਆਂ ਸੀ ਵੀ ਵਾਕਈ ਉਹ ਕੁੜੀ ਸਟੈਂਡ ਹੋ ਗਈ ਹੈ। ਇੰਨੀ ਮਿਹਨਤ ਮਜ਼ਦੂਰੀ ਕਰਨ ਤੋਂ ਬਾਅਦ, ਲੋਕਾਂ ਦੇ ਘਰਾਂ 'ਚ ਕੰਮ ਕਰਨ ਤੋਂ ਬਾਅਦ, ਉਹ ਕੁੜੀ ਜਿਹੜੀ ਰਨਿੰਗ ਕਰਦੀ ਹੁੰਦੀ ਸੀ ਨਾ, ਉਹ ਭਰਤੀ ਹੋ ਗਈ ਹੈ। ਸਾਡੇ ਪੰਜ ਸੱਤ ਪਿੰਡਾਂ 'ਚ ਗੱਲਾਂ ਹੋਈਆਂ ਸੀ ਜਦੋਂ ਮੈਂ home home guard and civil defence ਦੇ ਵਿੱਚ ਭਰਤੀ ਹੋਈ ਸੀ। ਆ ਦੂਸਰੀ ਨੌਕਰੀ ਦਾ ਤਾਂ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੋਣਾ, ਕਿਉਂਕਿ ਲਾਈਨ ਤੇ ਆ ਗਈ ਸੀ ਗੱਡੀ ਉਦੋਂ ਤਾਂ। ਇਹ ਤਾਂ ਫਿਰ ਮੈਂ ਜਦੋਂ ਮੇਰਾ ਇੱਧਰ ਨੰਬਰ ਆਇਆ, ਫਿਰ ਉੱਧਰ ਮੈਂ ਰਿਜ਼ਾਈਨ ਕਰਕੇ ਫਿਰ ਮੈਂ ਇੱਧਰ ਜੁਆਇਨ ਕਰ ਲਿਆ। ਮਤਲਬ ਕਿ ਉਦੋਂ ਲੋਕਾਂ ਨੇ ਬਹੁਤ ਖੁਸ਼ੀ ਮਨਾਈ ਸੀ ਤੇ ਜਿਨ੍ਹਾਂ ਦੇ ਘਰਾਂ 'ਚ ਮੈਂ ਕੰਮ ਕਰਦੀ ਸੀ, ਜਾਂ ਮੈਂ ਜਾ ਕੇ ਦੱਸਿਆ, ਜਾ ਕੇ ਦੱਸਣ ਦੀ ਲੋੜ ਹੀ ਨਹੀਂ ਪਈ, ਤੁਹਾਨੂੰ ਪਤਾ ਅੱਗ ਵਾਂਗ ਗੱਲ ਫੈਲਦੀ ਆ, ਵੀ ਜਾਣੀ ਕਿ ਸਾਰਿਆਂ ਨੇ ਬਹੁਤ ਖੁਸ਼ੀ ਮਨਾਈ ਸੀ ਵੀ ਵਾਕਈ ਅਸੀਂ ਮਿਸ਼ਾ- ਮਿਸਾਲ ਦੇ ਸਕਦੇ ਹਾਂ ਵੀ ਹਾਂ ਕੋਈ ਇੰਨਾ ਬੰਦਾ ਵੀ, ਆਪਾਂ ਕਹਿੰਦੇ ਆ ਵੀ ਲੋਕ ਧਰਤੀ ਤੋਂ ਉੱਠਦੇ ਆ। ਜਿਹੜੇ ਮੇਰਾ ਸਫ਼ਰ ਸੀ, ਮੈਨੂੰ ਐਂ ਲੱਗਦਾ ਹੈਗਾ ਵੀ ਮੈਂ ਪਤਾਲ ਚੋਂ ਨਿਕਲ ਕੇ ਧਰਤੀ ਤੇ ਪਹੁੰਚੀ ਹਾਂ ਹੁਣ। ਜਿੰਨੇ ਕੁ ਮਤਲਬ ਕਿ ਵੀ ਗਰੀਬੀ ਲਾ ਲਓ, ਵੀ ਗਰੀਬੀ ਰੇਖਾ ਤੋਂ ਵੀ ਹੇਠਾਂ ਸੀਗੇ, ਵੀ ਦੋ ਟਾਈਮ ਦੀ ਰੋਟੀ ਵੀ ਨਹੀਂ ਮਿਲਦੀ ਸੀਗੀ, ਵੀ ਉਹ ਵੀ ਮਤਲਬ ਕਿ ਬਹੁਤ ਪ੍ਰਾਊਡ ਫੀਲ ਕਰਦੇ ਸੀਗੇ ਸਾਰੇ। ਹੁਣ ਵੀ ਜੇ ਕਦੇ ਕ- ਗਏ ਉਧਰ ਨੂੰ, ਕਦੇ ਵੀ ਤੁਸੀਂ ਜਾ ਕੇ ਗੱਲ ਕਰੋਗੇ ਨਾ, ਮੇਰੇ ਨੂੰ ਤਾਂ ਜਾਣ ਦਾ ਮੌਕਾ ਹੀ ਨਹੀਂ ਮਿਲਦਾ, ਹੁਣ ਤਾਂ ਬਿਜ਼ੀ ਉਹ ਲਾਈਫ ਇੰਨੀ ਹੋ ਗਈ ਹੈ, ਤੇ ਬਹੁਤ ਮੈਨੂੰ ਬੁਲਾਉਂਦੇ ਆ ਕਿ ਤੂੰ ਆ ਕੇ ਤਾਂ ਜਾ, ਤੂੰ ਮਿਲ ਕੇ ਤੇ ਜਾ, ਮੇਰੀ ਭੈਣ ਦੇ ਹੱਥ ਸੁਨੇਹੇ ਲਾਉਂਦੇ ਆ ਵੀ ਇੱਕ ਵਾਰ ਤੂੰ ਗੇੜਾ ਤਾਂ ਮਾਰ ਕੇ ਜਾ। ਹੁਣ ਇੰਨਾ ਟਾਈਮ ਹੀ ਨਹੀਂ ਹੁੰਦਾ ਮੇਰੇ ਕੋਲੇ, ਵੀ ਜਾਣੀ ਕਿ ਉਹ ਬਹੁਤ ਪ੍ਰਾਊਡ ਫੀਲ ਕਰਦੇ ਆ ਕਿ ਵੀ ਵਾਕਈ ਅਸੀਂ ਸੋਚ ਨਹੀਂ ਸਕਦੇ ਵੀ ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲਾ ਐਡਾ ਕਾਮਯਾਬ ਬੰਦਾ ਹੋ ਸਕਦਾ, ਵੀ ਇੰਨੀ ਤੇਰੀ ਜਿੱਦ ਸੀਗੀ ਵੀ ਤੂੰ ਬਿਨਾਂ ਪੈਸੇ ਤੋਂ। ਅਸੀਂ ਹੱਸਦੇ ਹੁੰਦੇ ਸੀ ਵੀ ਪੈਸੇ ਤਾਂ ਹੈ ਨਹੀਂ, ਲੋਕੀ ਤਾਂ ਵੀਹ ਵੀਹ ਲੱਖ ਚੱਕੀ ਫਿਰਦੇ ਆ, ਦਸ ਦਸ ਲੱਖ ਚੱਕੀ ਫਿਰਦੇ ਆ, ਇਹਨੂੰ ਗਰੀਬਣੀ ਨੂੰ ਕਿੱਥੋਂ ਨੌਕਰੀ ਮਿਲ ਜਾਣੀ ਹੈ? ਮੈਨੂੰ ਦੇਖ ਲਓ, ਪਰਮਾਤਮਾ ਨੇ ਇੱਕ ਨੌਕਰੀ ਨਹੀਂ, ਦੋ ਨੌਕਰੀਆਂ ਸਰਕਾਰੀ ਦਿੱਤੀਆਂ, ਜਿੱਥੇ ਮੈਂ ਵੀ ਦੇਖ ਲਓ ਸੋਚ ਵੀ ਨਹੀਂ ਸਕਦੀ ਸੀ ਕਿ ਮੈਂ ਇੱਥੇ ਤੱਕ ਪਹੁੰਚ ਸਕਦੀ ਹਾਂ। ਮਤਲਬ ਕਿ ਕਹਿਣ ਦਾ ਮਤਲਬ ਇਹ ਹੈ ਵੀ ਜੀ ਮਿਹਨਤ ਨਾ, ਹਾਰਡ ਵਰਕ ਕੁਛ ਵੀ ਕਰਾ ਦੂਗਾ। ਜੇ ਆਪਾਂ ਸੋਚ ਲਿਆ ਨਾ, ਜੇ ਆਪਾਂ ਠਾਣ ਲਿਆ, ਤਾਂ ਆਪਾਂ ਕੁਛ ਵੀ ਕਰ ਸਕਦੇ ਹਾਂ। ਕੋਈ ਵੀ ਚੀਜ਼ ਇੱਦਾਂ ਦੀ ਨਹੀਂ ਕਿ ਆਪਾਂ ਨਹੀਂ ਕਰ ਸਕਦੇ, ਬਸ ਹੌਸਲੇ ਦੀ ਲੋੜ ਹੁੰਦੀ ਹੈ। ਜਿੱਥੇ ਆਪਾਂ ਨੂੰ ਲੋਕ, ਆਪਾਂ ਨੂੰ ਪਤਾ ਨਾ ਵੀ ਲੋਕ ਆਪਣੀਆਂ ਲੱਤਾਂ ਖਿੱਚ ਰਹੇ।